ਪਾਕਿਸਤਾਨ ਵੱਲੋਂ Wing commandar Abhinandan ਦੀ ਰਿਹਾਈ ਤੋਂ ਬਾਅਦ ਜਿੱਥੇ ਇੱਕ ਪਾਸੇ ਪੂਰੇ ਦੇਸ਼ 'ਚ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਦੂਜੇ ਪਾਸੇ gurdaspur ਦਾ ਇੱਕ ਅਜਿਹਾ ਪਰਿਵਾਰ ਵੀ ਹੈ ਜਿਸ ਦੀ ਪਿਛਲੇ ਪੈਂਹਠ ਸਾਲਾਂ ਤੋਂ ਬੁਝੀ ਹੋਈ ਆਸ ਮੁੜ ਤੋਂ ਜਾਗ ਗਈ ਹੈ। ਤਸਵੀਰਾਂ 'ਚ ਜੋ ਪਰਿਵਾਰ ਤੁਸੀਂ ਦੇਖ ਰਹੇ ਹੋ, ਉਹ ਹੈ ਉੱਨੀ ਸੌ ਪੈਂਹਠ ਦੀ ਜੰਗ 'ਚ ਬੰਦੀ ਬਣਾ ਲਏ ਗਏ ਭਾਰਤੀ ਜਵਾਨ ਸੁਜਾਨ ਸਿੰਘ ਦਾ। ਸੁਜਾਨ ਸਿੰਘ gurdaspur ਦੇ ਪਿੰਡ ਬਰਨਾਲਾ ਦੇ ਰਹਿਣ ਵਾਲੇ ਨੇ। ਸੰਨ ਉੱਨੀ ਸੌ ਸਤਵੰਜਾ 'ਚ ਭਾਰਤ ਦੀ ਚੌਦਾਂ ਫੀਲਡ ਰੈਜੀਮੈਂਟ 'ਚ ਭਰਤੀ ਹੋਏ ਸਨ। ਭਾਰਤ ਪਾਕਿਸਤਾਨ ਵਿਚਾਲੇ ਹੋਏ ਉੱਨੀ ਸੌ ਪੈਂਹਠ ਦੇ ਯੁੱਧ ਤੋਂ ਬਾਅਦ ਸੁਜਾਨ ਸਿੰਘ ਨੂੰ ਬੰਦੀ ਬਣਾ ਲਿਆ ਗਿਆ ਸੀ। ਹੁਣ Abhinandan ਦੀ ਵਾਪਸੀ ਤੋਂ ਬਾਅਦ ਇਸ ਪਰਿਵਾਰ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੁਜਾਨ ਸਮੇਤ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਬੰਦ ਚੁਰੰਜਾ ਦੇ ਕਰੀਬ ਯੁੱਧ ਬੰਦੀਆਂ ਨੂੰ ਰਿਹਾ ਕਰਵਾਇਆ ਜਾਵੇ।
ਮੇਰੇ ਚਾਚਾ ਜੀ ਜਿਹੜੇ ਸੁਜਾਨ ਸਿੰਘ ਸੰਨ ਉੱਨੀ ਸੌ ਪੈਂਹਠ ਦੇ ਜੰਗ ਦੇ ਵਿੱਚ ਪਾਕਿਸਤਾਨ ਦੇ ਵਿੱਚ ਕੈਦੀ ਹੋਏ ਸੀ, ਠੀਕ ਹੈ। ਤੇ ਹੁਣ ਜਿਸ ਤਰ੍ਹਾਂ ਸਾਡੇ ਦੇਸ਼ ਨੇ ਬਹੁਤ ਵਧੀਆ ਕੰਮ ਕੀਤਾ ਕਿ ਸਾਡਾ ਇੱਕ ਪਾਇਲਟ ਉੱਧਰੋਂ ਪੈਂਹਠ ਘੰਟਿਆਂ ਵਿੱਚ ਲਿਆ ਦਿੱਤਾ ਆ, ਪਰ ਮੇਰੇ ਚਾਚਾ ਜੀ ਨੂੰ ਪੈਂਹਠ ਸਾਲ ਹੋ ਗਏ ਆ ਉੱਥੇ ਰਹਿੰਦੇ, ਕਿਸੇ ਨੇ ਸਾਡੀ ਸਾਰ ਨਹੀਂ ਲਈ। ਉਹ ਅੱਜ ਤੱਕ ਪੂਰੀ ਉੱਥੇ ਜੇਲ੍ਹ ਦੇ ਵਿੱਚ ਠੀਕ ਠਾਕ ਹੈਗੇ ਨੇ। ਸਾਨੂੰ ਕਾਫੀ ਸਬੂਤ ਉਹਨਾਂ ਦੇ ਮਿਲੇ ਆ ਕਿ ਉਹ ਤੁਹਾਡੇ ਚਾਚਾ ਜੀ ਉੱਥੇ ਠੀਕ ਹੈਗੇ ਆ, ਤੇ ਪਰ ਸਰਕਾਰ ਨੇ ਸਾਡੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ ਕਦੀ ਵੀ। ਆਪਾਂ ਬਹੁਤ ਵਾਰੀ ਕੀਤਾ ਕੰਮ ਵੀ ਸਾਡੇ ਚਾਚਾ ਜੀ ਨੂੰ ਬੁਲਾਇਆ ਜਾਏ, ਅੱਜ ਤੱਕ ਸਾਡੀ ਕਿਸੇ ਨੇ ਇਸ ਗੱਲ ਨਹੀਂ ਸੁਣੀ। ਚੌਦਾਂ ਫਿਰ ਜੂਨ 'ਚ ਹੀ ਤੇ ਛੰਭ ਜੋੜੀਆਂ 'ਚ ਉਹ ਲਾਪਤਾ ਹੋਏ ਸੀ।
ਸੁਜਾਨ ਸਿੰਘ ਦੇ ਭਰਾ ਮੋਹਿੰਦਰ ਸਿੰਘ ਮੁਤਾਬਕ ਉਹਨਾਂ ਦਾ ਭਰਾ ਉੱਨੀ ਸੌ ਸਤਵੰਜਾ ਨੂੰ ਭਾਰਤੀ ਫੌਜ ਦੇ ਚੌਦਾਂ ਫੀਲਡ ਰੈਜੀਮੈਂਟ 'ਚ ਭਰਤੀ ਹੋਇਆ ਸੀ। ਉੱਨੀ ਸੌ ਪੈਂਹਠ 'ਚ ਭਾਰਤ ਪਾਕਿਸਤਾਨ ਲੜਾਈ ਵਿੱਚ ਸੁਜਾਨ ਸਿੰਘ ਝੰਬ ਜੋੜੀਆਂ ਦੇ ਦੇਬਾ ਬਟਾਲਾ ਸੈਕਟਰ 'ਚ ਪਾਕ ਫੌਜ ਵੱਲੋਂ ਬੰਦੀ ਬਣਾ ਲਏ ਗਏ ਸਨ। ਲੜਾਈ ਦੀ ਸਮਾਪਤੀ ਦੀ ਘੋਸ਼ਣਾ ਤੋਂ ਬਾਅਦ ਉਹਨਾਂ ਦਾ ਭਰਾ ਵਾਪਸ ਨਹੀਂ ਪਰਤਿਆ। ਘਰ ਵਾਲਿਆਂ ਨੂੰ ਸੁਜਾਨ ਸਿੰਘ ਦੇ ਪਾਕਿਸਤਾਨ ਦੀ ਜੇਲ੍ਹ 'ਚ ਕੈਦ ਹੋਣ ਬਾਰੇ ਸਾਲ ਉੱਨੀ ਸੌ ਸੱਤਰ ਵਿੱਚ ਉਸ ਸਮੇਂ ਪਤਾ ਲੱਗਿਆ ਜਦੋਂ ਸੁਜਾਨ ਸਿੰਘ ਦਾ ਜੇਲ੍ਹ ਤੋਂ ਲਿਖਿਆ ਇੱਕ ਖੱਤ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹ Sialkot ਪਾਕਿਸਤਾਨ ਜੇਲ੍ਹ 'ਚ ਬੰਦ ਹੈ।
ਸਾਨੂੰ ਬਹੁਤ ਖੁਸ਼ੀ ਹੋਈ ਜਿਹੜੀ ਗੱਲ ਦੀ ਵੀ ਸਾਡਾ ਅਭੀ ਸਾਡਾ ਪੁੱਤ ਜਾਂ ਸਾਡੇ ਭਰਾਵਾਂ ਵਰਗਾ ਆ ਗਿਆ, ਤੇ ਬਹੁਤ ਖੁਸ਼ ਹੋਏ ਅਸੀਂ ਵੇਖ ਕੇ ਉਹਨੂੰ। ਅਸੀਂ ਕਹਿੰਦੇ ਜਦੋਂ ਸਾਡਾ ਭਰਾ ਪਾਕਿਸਤਾਨ 'ਚ ਚੁਰੰਜਾ ਸਾਲ ਹੋ ਗਿਆ ਧੱਕੇ ਖਾਂਦਾ, ਉਹ ਵੀ ਇਸੇ ਤਰ੍ਹਾਂ ਦੇਸ਼ ਦੀ ਸੇਵਾ ਲਈ ਜਾਂ ਦੇਸ਼ ਦੀ ਲੜਾਈ 'ਚ ਗਿਆ, ਯੁੱਧਬੰਦੀ 'ਚ ਗਿਆ ਸੀਗਾ, ਤੇ ਉਹ ਚਲੋ ਉੱਧਰ ਬੰਦੀ ਹੋ ਗਿਆ ਕਿਸੇ ਕਾਰਨ, ਤੇ ਉਹਨੂੰ ਵਾਪਸ ਲਿਆਂਦਾ ਜਾਵੇ। ਅਸੀਂ ਗੌਰਮੈਂਟ ਕੋਲੋਂ ਬਹੁਤ ਬਹੁਤ ਉਮੀਦ ਰੱਖਦੇ ਹਾਂ। ਸਾਨੂੰ ਉਹਨੂੰ ਉਹਦਾ ਆਏ ਮਤਲਬ ਇੱਕ ਦੋ ਟੈਲੀਗ੍ਰਾਫ ਵੀ ਆਏ, ਲੈਟਰ ਵੀ ਆਇਆ ਇੱਕ, ਤੇ ਬਾਕੀ ਉਹ ਇੱਕ ਦੋ ਬੰਦਿਆਂ ਨੂੰ ਬਾਕੀ ਸੈਕਟਰ ਦੱਸਿਆ ਆਣ ਕੇ ਵੀ ਤੁਹਾਡਾ ਬੰਦਾ ਸਾਨੂੰ ਫਲਾਣੀ ਫਲਾਣੀ ਜੇਲ੍ਹ 'ਚ ਮਿਲਿਆ। ਉਹ ਦੋ ਬੰਦੇ ਜਿਹੜੇ ਅੰਮ੍ਰਿਤਸਰ ਦੀ ਇੰਟਰੋਗੇਸ਼ਨ ਜੇਲ੍ਹ 'ਚ, ਇੱਕ ਰਫੀਕ ਮਸੀਹ ਆ ਤੇ ਇੱਕ ਉਹਦਾ ਤਾਰਾ ਮਸੀਹ ਸੀ। ਉਹ ਮਤਲਬ ਉਹਨਾਂ ਜੇਲ੍ਹ ਦੇ ਸੁਪਰਡੈਂਟ ਸਾਹਮਣੇ ਉਹਨਾਂ ਜੇਲ੍ਹ ਦੇ ਵਿੱਚ ਬਿਆਨ ਦਿੱਤੇ ਆ ਵੀ ਸਾਨੂੰ ਸੁਜਾਨ ਸਿੰਘ ਬਰਨਾਲੇ ਪਿੰਡ ਦਾ ਸਾਨੂੰ ਉੱਥੇ ਫਲਾਣੀ ਮਤਲਬ ਰਾਵਲਪਿੰਡੀ ਮਿਲਿਆ ਤੇ ਅਸੀਂ ਇਕੱਠੇ ਰਹੇ ਨੇ ਚਰਚਾ।
ਬਹਰਹਾਲ ਕਮਾਂਡਰ Abhinandan ਦੇ ਰਿਹਾ ਹੋਣ ਤੋਂ ਬਾਅਦ ਇਸ ਪਰਿਵਾਰ ਦੀ ਉਮੀਦ ਫਿਰ ਤੋਂ ਜਾਗੀ ਹੈ ਅਤੇ ਉਹਨਾਂ ਨੂੰ ਉਮੀਦ ਹੈ ਸਰਕਾਰ ਜਲਦ ਹੀ ਉਹਨਾਂ ਦੇ ਆਪਣਿਆਂ ਨੂੰ ਵੀ ਉਹਨਾਂ ਦੇ ਨਾਲ ਮਿਲਵਾ ਦੇਗੀ।
gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।